ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਹਲਕਾ ਮਲੇਰਕੋਟਲਾ ਦੇ ਇੰਚਾਰਜ ਮੈਡਮ ਜ਼ਾਹਿਦਾਂ ਸੁਲੇਮਾਨ ਅਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਤਰਲੋਚਨ ਸਿੰਘ ਧਲੇਰ ਦੀ ਅਗਵਾਈ ਹੇਠ ਮਲੇਰਕੋਟਲਾ ਦੇ ਦਿਹਾਤੀ ਸਰਕਲ ਦਾ ਵਰਕਰ ਮਿਲਣੀ ਪ੍ਰੋਗਰਾਮ ਰਾਜ ਹਵੇਲੀ ਸ਼ੇਰਗੜ੍ਹ ਚੀਮਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਲੋਕ ਸਭਾ ਹਲਕਾ ਸੰਗਰੂਰ ਦੇ ਉਮੀਦਵਾਰ ਸਰਦਾਰ ਇਕਬਾਲ ਸਿੰਘ ਝੂੰਦਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਜੁੜੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਐਡਵੋਕੇਟ ਸਰਦਾਰ ਇਕਬਾਲ ਸਿੰਘ ਝੂੰਦਾਂ ਨੇ ਕਿਹਾ ਕਿ ਪੰਜਾਬ ਵਿੱਚ ਆਪ ਦਾ ਕੋਈ ਵਜੂਦ ਨਹੀਂ ਹੈ। ਇਸ ਸਰਕਾਰ ਨੇ 2 ਸਾਲਾਂ ਵਿੱਚ ਪੰਜਾਬ ਨੂੰ ਤਬਾਹੀ ਦੇ ਕੰਢੇ ਤੇ ਲਿਆ ਖੜ੍ਹਾ ਕੀਤਾ ਹੈ ਅਤੇ ਸਰਕਾਰ ਕਰਜ਼ਾ ਚੁੱਕ ਕੇ ਆਪਣਾ ਡੰਗ ਟਪਾ ਰਹੀ ਹੈ। ਉਨ੍ਹਾਂ ਕਿਹਾ ਕਿ ਜਦੋਂ ਵੀ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਅਗਵਾਈ ਵਾਲੀ ਸਰਕਾਰ ਬਣੀ ਹੈ, ਸਰਦਾਰ ਬਾਦਲ ਨੇ ਪੰਥ ਅਤੇ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ। ਅਤੇ ਅਕਾਲੀ ਦਲ ਦੇ ਰਾਜ ਵਿੱਚ ਹੀ ਅਸਲ ਪੰਜਾਬ ਦਾ ਵਿਕਾਸ ਹੋਇਆ ਹੈ। ਇਸ ਮੀਟਿੰਗ ਵਿੱਚ ਹਲਕਾ ਇੰਚਾਰਜ ਮੈਡਮ ਜ਼ਾਹਿਦਾਂ ਸੁਲੇਮਾਨ ਅਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਤਰਲੋਚਨ ਸਿੰਘ ਧਲੇਰ ਨੇ ਸਰਦਾਰ ਝੂੰਦਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਨ੍ਹਾਂ ਨੂੰ ਹਲਕਾ ਮਲੇਰਕੋਟਲਾ ਤੋਂ ਵੱਡੀ ਲੀਡ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਜਾਵੇਗਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰਕਲ ਸੰਦੌੜ ਦੇ ਪ੍ਰਧਾਨ ਮਨਦੀਪ ਸਿੰਘ ਮਾਣਕਵਾਲ, ਸੁਲੇਮਾਨ ਨੋਨਾ, ਮਹਿਮੂਦ ਗੋਲਡਨ, ਦਰਸ਼ਨ ਸਿੰਘ ਦਰਸੀ ਝਨੇਰ, ਡਾਕਟਰ ਸਰਾਜ ਮੁਹੰਮਦ ਚੱਕ, ਜਥੇਦਾਰ ਤਰਨਜੀਤ ਸਿੰਘ ਬਾਪਲਾ, ਤਰਸੇਮ ਸਿੰਘ ਪੂਦਨ, ਰਾਜਵਿੰਦਰ ਸਿੰਘ ਰਾਜੀ ਖੁਰਦ, ਆੜ੍ਹਤੀਆ ਸੁਖਮਿੰਦਰ ਸਿੰਘ ਮਾਣਕੀ, ਹਰਗਿਆਨ ਸਿੰਘ ਧਾਲੀਵਾਲ ਦੁਲਮਾ, ਵੈਦ ਨਰਿੰਦਰ ਸਿੰਘ ਦੁਲਮਾ, ਨੰਬਰਦਾਰ ਅਮਰਜੀਤ ਸਿੰਘ ਜੱਗੀ ਨੱਥੂਹੇੜੀ, ਇਰਫਾਨ ਰਾਓ ਰੋਹੀੜਾ, ਸਾਬਕਾ ਸਰਪੰਚ ਮਹਿੰਦਰ ਸਿੰਘ ਮਿੱਠੂ ਝਨੇਰ, ਨੰਬਰਦਾਰ ਗੁਲਜ਼ਾਰ ਸਿੰਘ ਦੁਲਮਾ, ਸਾਬਕਾ ਪੰਚ ਬਲਬੀਰ ਸਿੰਘ ਦੁਲਮਾ ਕੈਨੇਡਾ ਵਾਲੇ, ਜ਼ੋਰਾਵਰ ਸਿੰਘ ਉੱਪਲ ਫਰਵਾਲੀ, ਸੁਰੱਈਆ ਬੇਗਮ ਢੱਡੇਵਾੜਾ, ਬਲਜੀਤ ਕੌਰ ਇਮਾਮਗੜ੍ਹ ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਆਗੂ ਤੇ ਵਰਕਰ ਮੌਜੂਦ ਸਨ। ਇਸ ਮੌਕੇ ਲੋਕ ਸਭਾ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਇਕਬਾਲ ਸਿੰਘ ਝੂੰਦਾਂ ਨੇ ਲੋਕਾਂ ਦੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ।
ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਪੰਜਾਬ ਆਪਣੀ ਹੋਂਦ ਗਵਾ ਰਿਹਾ। ਅੱਜ ਪੰਜਾਬ ਦੀ ਜੋ ਅਸਲੀ ਵਿਰਾਸਤ ਹੈ, ਜੋ ਪੰਜਾਬ ਦੇ ਸੱਭਿਆਚਾਰ ਹੈ, ਪੰਜਾਬ ਦੀ ਭਾਸ਼ਾ ਹੈ, ਪੰਜਾਬ ਦਾ ਧਰਮ ਹੈ, ਉਹ ਸਾਰਾ ਹੌਲੀ ਹੌਲੀ ਸਾਥੋਂ ਅਲੋਪ ਹੁੰਦਾ ਜਾ ਰਿਹਾ। ਸਾਡੀ ਨੌਜਵਾਨ ਪੀੜ੍ਹੀ ਪ੍ਰਵਾਸ ਕਰ ਰਹੀ ਹੈ, ਇੱਥੇ ਆ ਕੇ ਹੋਰ ਲੋਕ ਵਸ ਰਹੇ ਨੇ। ਇਹ ਪਿੰਡਾਂ ਦਾ ਜਿਹੜਾ ਮਾਹੌਲ ਹੈ, ਅੱਜ ਓਨਾ ਪੰਥਕ, ਓਨਾ ਸਾਨੂੰ ਪੰਜਾਬੀ ਨਜ਼ਰ ਨਹੀਂ ਆਉਣ ਲੱਗਾ। ਇਹ ਦੁਖਾਂਤ ਹੈ ਪੰਜਾਬ ਦਾ, ਜਿਹਦੇ ਲਈ ਅੱਜ ਤੁਹਾਨੂੰ ਚਿੰਤਾ ਕਰਨ ਦੀ ਵੀ ਲੋੜ ਹੈ ਔਰ ਵਿਚਾਰ ਕਰਨ ਦੀ ਵੀ ਲੋੜ ਹੈ।
ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਪੰਜਾਬ ਦੇ ਦਰਦ ਦੀ ਗੱਲ, ਪੰਥ ਦੇ ਦਰਦ ਦੀ ਗੱਲ ਕਿਸੇ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਰਨੀ ਨਹੀਂ। ਜੇ ਖੁੱਲ੍ਹ ਕੇ ਇਹਨਾਂ ਮੁੱਦਿਆਂ ਤੇ ਕੋਈ ਗੱਲ ਕਰੂਗਾ ਤਾਂ ਉਹ ਸਿਰਫ ਤੇ ਸਿਰਫ ਅਕਾਲੀ ਦਲ ਕਰੂਗਾ। ਬਾਕੀ ਤੁਹਾਨੂੰ ਸੱਤਾ ਜਾ ਕੇ ਵੋਟਾਂ ਬਟੋਰਨ ਲਈ ਗੱਲ ਕਰਨਗੇ, ਪਰ ਪਾਰਲੀਮੈਂਟ 'ਚ ਨਹੀਂ ਕਿਸੇ ਨੇ ਬੋਲਣਾ। ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਕਿ ਤੁਸੀਂ ਉਹਨਾਂ ਪਾਰਟੀਆਂ ਨੂੰ ਪਛਾਣੋ ਜਿਹਨਾਂ ਦੇ ਮੈਨੀਫੈਸਟੋ ਵੀ ਇੱਕ ਨੇ, ਸੱਥਾਂ 'ਚ ਵੀ ਬੋਲੀ ਹੋਈ ਹੈ ਔਰ ਉਹਨਾਂ ਦੀ ਪਾਰਲੀਮੈਂਟ ਵਿੱਚ ਵੀ ਬੋਲੀ ਹੋਈ ਹੈ। ਉਹ ਸਿਰਫ ਤੇ ਸਿਰਫ ਅਕਾਲੀ ਦਲ ਹੈ। ਅੱਜ ਅਸੀਂ ਬੀਜੇਪੀ ਨਾਲ ਸਮਝੌਤਾ ਤੋੜਿਆ। ਮੈਨੂੰ ਵੀ ਇਸ ਗੱਲ ਦਾ ਮਾਣ ਹੈ ਕਿ ਕੋਰ ਕਮੇਟੀ ਦੀ ਮੀਟਿੰਗ ਵਿੱਚ ਅਸੀਂ ਉਹਨਾਂ ਥੋੜੇ ਉਹਨਾਂ ਬੰਦਿਆਂ ਚੋਂ ਸੀ ਜਿਨ੍ਹਾਂ ਨੇ ਪੂਰਾ ਠੋਕ ਵਜਾ ਕੇ ਪਾਰਟੀ ਪ੍ਰਧਾਨ ਸਾਹਿਬ ਨੂੰ ਇਹ ਕਿਹਾ ਕਿ ਮੁੱਦਿਆਂ ਤੋਂ ਬਿਨਾਂ, ਸਾਡੇ ਮਸਲੇ ਹੱਲ ਕੀਤੇ ਬਿਨਾਂ ਅਸੀਂ ਬੀਜੇਪੀ ਨਾਲ ਕੋਈ ਸਮਝੌਤਾ ਸਾਨੂੰ ਨਹੀਂ ਕਰਨਾ ਚਾਹੀਦਾ।
ਇਸ ਕਰਕੇ ਵੀਰੋ, ਮੈਂ ਅੱਜ ਬਹੁਤ ਸੀਰੀਅਸ ਮਸਲਿਆਂ ਤੇ ਗੱਲ ਕਰਨ ਜਾ ਰਹੀ ਹਾਂ। ਜੇ ਤੁਹਾਡੇ ਮਨ ਨੂੰ ਲੱਗੇ ਤਾਂ ਜ਼ਰੂਰ ਤਾਲੀ ਨਾਲ ਇਹਦਾ ਸਵਾਗਤ ਜ਼ਰੂਰ ਕਰਨਾ, ਕਿਉਂਕਿ ਅੱਜ ਸਾਨੂੰ ਜਿਹੜੇ ਇਹ ਲੋਕਾਂ ਨੇ ਗੁੰਮਰਾਹ ਕੀਤਾ, ਰਾਸ਼ਨ ਦਿਆਂਗੇ ਅਸੀਂ, 1-1 ਹਜ਼ਾਰ ਬੀਬੀਆਂ ਨੂੰ ਦਿਆਂਗੇ, ਇਹ ਮਸਲੇ ਨਹੀਂ ਹੈ। ਮਸਲੇ ਬਹੁਤ ਗੰਭੀਰ ਨੇ। ਮਸਲੇ ਸਾਡੀ ਅਣਖ ਦੇ ਨੇ, ਜੋ ਸਾਡੀ ਗੈਰਤ ਦੇ ਨੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਜਿਸ ਨੂੰ ਖਤਮ ਕਰਨ ਦੀ ਹਰ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਅਸੀਂ ਐਗਜ਼ਾਮਪਲ ਦਈਏ, ਸਭ ਤੋਂ ਵੱਡੀ ਐਗਜ਼ਾਮਪਲ ਕਸ਼ਮੀਰ ਦੀ ਹੈ। ਜੇ ਅਸੀਂ ਉਸ ਦੇ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਕਸ਼ਮੀਰ ਨੂੰ ਕਿਸ ਤਰੀਕੇ ਨਾਲ ਖਤਮ ਕੀਤਾ ਗਿਆ, ਉਹੀ ਇਹ ਦੁਬਾਰਾ ਸਾਡੇ ਤੇ ਅਪਲਾਈ ਕਰ ਰਹੇ ਨੇ। ਸਭ ਤੋਂ ਪਹਿਲਾਂ ਉੱਥੇ ਸਾਨੂੰ ਡਰ, ਪੂਰੇ ਦੇਸ਼ ਨੂੰ ਇਹ ਡਰ ਦਿਖਾਇਆ ਗਿਆ ਕਿ ਕਸ਼ਮੀਰ 'ਚ ਆਤੰਕਵਾਦ ਹੈ, ਤੇ ਜਦੋਂ ਉਹਨਾਂ ਨੂੰ ਖਤਮ ਕਰਨ ਦੀ ਕਸ਼ਮੀਰੀਆਂ ਨੂੰ ਗੱਲ ਕੀਤੀ ਜਾਵੇ ਤਾਂ ਕਿ ਪੂਰੇ ਦੇਸ਼ 'ਚੋਂ ਕੋਈ ਆਵਾਜ਼ ਨਾ ਆਵੇ, ਇਹੀ ਲੱਗੇ ਕਿ ਸਾਡੇ ਦੇਸ਼ ਨੂੰ ਬਚਾਉਣ ਲਈ ਜਿਹੜੀ ਸੈਂਟਰ 'ਚ ਬੈਠੀ ਸਰਕਾਰ ਹੈ, ਉਹ ਕੰਮ ਕਰ ਰਹੀ ਹੈ, ਪਰ ਐਸਾ ਨਹੀਂ ਹੁੰਦਾ। ਇਹ ਉਹ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਪੂਰੇ ਹਿੰਦੁਸਤਾਨ ਨੂੰ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੇ ਨੇ, ਇੱਕ ਰਾਸ਼ਟਰ, ਇੱਕ ਝੰਡੇ ਦੀ ਗੱਲ ਕਰਨਾ ਚਾਹੁੰਦੇ ਨੇ। ਸਾਡਾ ਪੰਜਾਬ ਅੱਜ ਬਹੁਤ ਗੰਭੀਰ ਦੌਰ 'ਚੋਂ ਗੁਜ਼ਰ ਰਿਹਾ ਹੈ। ਜੇ ਅਸੀਂ ਦੇਖੀਏ, ਸਾਡੀ ਪੰਜਾਬੀ ਖਤਮ ਕੀਤੀ ਜਾ ਰਹੀ ਹੈ, ਸਾਡੀ ਨੌਜਵਾਨੀ ਖਤਮ ਕੀਤੀ ਜਾ ਰਹੀ ਹੈ, ਸਾਡੀ ਕਿਸਾਨੀ ਖਤਮ ਕੀਤੀ ਜਾ ਰਹੀ ਹੈ। ਪਹਿਲਾਂ ਖਤਰਾ ਦਿਖਾਇਆ ਜਾ ਰਿਹਾ ਕਿ ਪੰਜਾਬ 'ਚ ਵੀ ਕਸ਼ਮੀਰ ਦੀ ਤਰ੍ਹਾਂ ਖਤਰਾ ਹੈ, ਫਿਰ ਉਹਨੂੰ ਕੀ ਕੀਤਾ ਜਾਂਦਾ ਹੈ? ਸੈਂਟਰਲਾਈਜ਼ ਕਰ ਦਿੱਤਾ ਜਾਂਦਾ ਹੈ। ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਇਹ ਹੋਇਆ ਹੋਵੇਗਾ ਕਿ ਇੱਕ ਸਟੇਟ ਨੂੰ ਯੂਟੀ 'ਚ ਬਦਲ ਦਿੱਤਾ ਗਿਆ ਹੋਵੇ। ਤੁਸੀਂ ਉੱਥੇ ਜਾ ਕੇ, ਇਹ ਸਾਨੂੰ ਅੱਜ ਵੀ ਦਿਖਾ ਰਹੇ ਨੇ ਕਿ ਕਸ਼ਮੀਰ ਦੇ ਹਾਲਾਤ ਬਹੁਤ ਚੰਗੇ ਨੇ, ਪਰ ਤੁਸੀਂ ਉੱਥੇ ਜਾ ਕੇ ਦੇਖੋ, ਬਹੁਤ ਬੁਰੀ ਹਾਲਤ ਹੈ। ਅੱਜ ਉਹਨਾਂ ਦੇ ਹੱਕਾਂ ਤੋਂ ਉਹਨਾਂ ਨੂੰ ਵਾਂਝੇ ਕਰ ਦਿੱਤਾ ਗਿਆ ਹੈ। ਇਹੀ ਹਾਲਾਤ ਸਾਡੇ ਨਾਲ ਹੋਣ ਵਾਲੇ ਨੇ। ਜੇ ਅਸੀਂ ਅੱਜ ਨਾ ਜਾਗੇ ਤਾਂ ਜੋ ਉਹਨਾਂ ਦਾ ਹਾਲ ਹੈ, ਉਹੀ ਸਾਡਾ ਹਾਲ ਹੋਣਾ ਹੈ। ਸਾਡੇ।